ਅੱਜ ਭਵਾਨੀਗੜ੍ਹ ਗੁਰਦੁਆਰਾ ਪਾਤਸ਼ਾਹੀ ਨੌਵੀਂ ਵਿਖੇ ਦੀਵਾਨ ਹਾਲ ਦਾ ਟੱਪਾ ਸਵੇਰੇ ਦਸ ਵਜੇ ਸ਼ੁਰੂ ਕੀਤਾ ਗਿਆ। ਇਸ ਦੌਰਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਨੇਜਰ ਜਗਜੀਤ ਸਿੰਘ ਵੱਲੋਂ ਦਰਬਾਰ ਸਾਹਿਬ ਵਿਖੇ ਸੁਖਮਨੀ ਸਾਹਿਬ, ਆਨੰਦ ਸਾਹਿਬ ਅਰਦਾਸ ਤੇ ਹੁਕਮਨਾਮਾ ਉਪਰੰਤ ਪੰਜ ਪਿਆਰਿਆਂ ਨੂੰ ਸਰੋਪਾ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਕਾਰ ਸੇਵਾ ਵਾਲੇ ਤਰਨਤਾਰਨ ਤੋਂ ਬਾਬਾ ਜਗਤਾਰ ਸਿੰਘ, ਕਾਰ ਸੇਵਾ ਵਾਲੇ ਭਵਾਨੀਗੜ੍ਹ ਤੋਂ ਬਾਬਾ ਕਿਰਪਾਲ ਸਿੰਘ ਸਮੇਤ ਸੰਗਤ ਪਹੁੰਚੀ ਹੋਈ ਸੀ। ਇਸ ਦੌਰਾਨ ਬਾਬਾ ਜੀ ਦੇ ਹੁਕਮ ਅਨੁਸਾਰ ਪੰਜ ਪਿਆਰਿਆਂ ਦੀ ਅਗਵਾਈ ਹੇਠ ਬਾਬਾ ਜਗਤਾਰ ਸਿੰਘ, ਬਾਬਾ ਕਿਰਪਾਲ ਸਿੰਘ ਵੱਲੋਂ ਇਹ ਟੱਪਾ ਲਗਾਇਆ ਗਿਆ। ਇਸ ਮੌਕੇ ਤੇ ਵੱਖ-ਵੱਖ ਪਿੰਡਾਂ ਤੋਂ ਸੰਗਤ ਪਹੁੰਚੀ ਹੋਈ ਸੀ ਤੇ ਸੰਗਤ ਨੂੰ ਵੀ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਠੰਡਿਆਂ ਦਾ ਲੰਗਰ ਵੀ ਉਪਰੰਤ ਚਲਾਇਆ ਗਿਆ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ। ਇਸ ਮੌਕੇ ਤੇ ਮੈਨੇਜਰ ਜਗਜੀਤ ਸਿੰਘ ਜੱਗੀ ਨੇ ਕੀ ਕਿਹਾ, ਜਰਾ ਸੁਣੋ।
ਵਿੱਚ ਪੂਰੀ ਸਹੂਲਤ ਮਿਲੇ। ਸੋ ਮੈਂ ਸਮੁੱਚੇ ਤੌਰ ਤੇ ਬਾਬਾ ਜੀ ਦਾ
ਤੁਮਰੀ ਕਿਰਪਾ ਮੈਂ ਕੋਈ ਨ ਜਾਣੈ ਤੁਮਰਾ ਅੰਤ ਬੁਝੇ ਤੇ। ਸਗਲ ਸਮਗਰੀ ਤੁਮਰੈ ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆ। ਤੁਮਰੀ ਗਤ ਮਿਤ ਤੁਮ ਹੀ ਜਾਣੀ।
ਇਕੱਠੀ ਲੈ ਲਓ, ਇਕੱਠੀ ਕਰ ਲਓ।
ਹਾਂਜੀ, ਚਲੋ।
ਬਾਬਾ ਕਿਰਪਾਲ ਸਿੰਘ ਜੀ।
ਬਾਬਾ ਕਿਰਪਾਲ ਸਿੰਘ ਜੀ, ਬੋਲੇ ਸੋ ਨਿਹਾਲ। ਬਾਬਾ ਗੁਰਮੀਤ ਸਿੰਘ ਜੀ ਸਾਬਾ।
ਇਕੱਠੀ ਲੈ ਲਓ, ਇਕੱਠੀ ਕਰ ਲਓ। ਬੱਬੂ ਸਾਹਿਬ, ਇਕੱਠੀ ਲੈ ਲਓ।
ਹਾਂਜੀ, ਚਲੋ।
ਬਾਬਾ ਕਿਰਪਾਲ ਸਿੰਘ ਜੀ।
ਬਾਬਾ ਕਿਰਪਾਲ ਸਿੰਘ ਜੀ, ਬੋਲੇ ਸੋ ਨਿਹਾਲ। ਬਾਬਾ ਗੁਰਮੀਤ ਸਿੰਘ ਜੀ ਸਾਬਾ, ਬਾਬਾ ਕਾਲਾ ਸਿੰਘ ਜੀ ਭਵਾਨੀਗੜ੍ਹ, ਬਾਬਾ ਹਰਦੇਵ ਸਿੰਘ ਜੀ ਭਵੇਰਾ।
ਖੜ ਜਾਓ ਜੀ, ਨਾਲ ਖੜ ਜਾਓ।
ਖੜ ਜਾਓ ਹੁਣ ਟਿੱਕਾ ਜੀ।
ਜੀ ਕਮਾਲਪੁਰ ਔਰ ਜਥੇਦਾਰ ਭੁਪਿੰਦਰ ਸਿੰਘ ਜੀ ਪਲਵਾਨ, ਮੈਂਬਰ ਸ਼੍ਰੋਮਣੀ ਕਮੇਟੀ, ਮੈਨੇਜਰ ਸਾਹਿਬਾਨਾਂ ਨੂੰ ਬੇਨਤੀ ਹੈ ਕਿ ਉਹ ਵੀ ਬਾਬਾ ਜੀ ਤੋਂ ਸਰੋਪਾ ਦੀ।
ਤੁਸੀਂ ਸਾਈਡ ਤੇ ਆ ਜਾਓ।
ਸੰਤ ਜਥੇਦਾਰ ਰਜਿੰਦਰ ਸਿੰਘ ਜੀ, ਭਾਈ ਜਗਜੀਤ ਸਿੰਘ ਜੀ, ਭਾਈ ਨਿਰਮਲ ਸਿੰਘ ਜੀ। ਬੋਲੇ ਸੋ ਨਿਹਾਲ।
ਹਾਂਜੀ।
ਇੱਧਰ ਜੀ ਸਾਹਮਣੇ। ਓਕੇ ਜੀ।
ਅਜੀਤ ਸਿੰਘ ਨੇ ਉਹਨਾਂ ਦੀ ਬਹੁਤ ਵੱਡੀ।
ਸਾਹਮਣੇ ਤੱਕ।
ਜਥੇਦਾਰ ਨਿਰਮਲ ਸਿੰਘ ਜੀ ਪੜੋ। ਸੋ ਨਿਹਾਲ। ਸਾਰਿਆਂ ਨੇ ਕੋਲ ਲਈ ਦੀ ਸੇਵਾ ਕੀਤੀ ਹੈ ਬਾਬਾ ਜੀ। ਸੋ ਨਿਹਾਲ।
ਪੰਜ ਮਿੰਟ ਸਾਹਿਬ।
ਐਮਸੀ ਸਾਬੀ ਜੀ, ਉਹਨਾਂ ਨੂੰ ਵੀ ਬੇਨਤੀ ਹੈ ਤੇ ਪ੍ਰਧਾਨ ਦੇ ਮੌਜੂਦਾ ਬੋਲੇ ਸੋ ਬਾਬਾ ਨਿਹਾਲ। ਮੈਨੇਜਰ ਸਾਹਿਬਾਨ ਵੱਲੋਂ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਹਰ
ਉਹ ਜਗ੍ਹਾ ਲੈਣੀ ਹੈ।
ਰਾਣੇ, ਇੱਕ ਪਾਸੇ ਹੋ ਵੀਰੇ। ਪਿੱਛੇ ਹੋ ਜਾਓ ਜੀ, ਪਿੱਛੇ ਹੋ ਜਾਓ ਮੜਿਆ।
ਵਿਚਕਾਰ ਕਰ ਲਓ।
ਪਿੱਛੇ ਹੋ ਜਾਓ ਵੀਰ ਜੀ, ਪਿੱਛੇ ਪਿੱਛੇ ਹੋ ਜਾਓ। ਖੜ ਜਾ ਬਾਬਾ ਜੀ, ਇੱਕ ਮਿੰਟ। ਆਪਾਂ ਪਿੱਛੇ ਹੋ ਜਾਓ ਜੀ ਵੀਰ ਜੀ, ਪਿੱਛੇ ਹੋ ਜਾਓ ਮੜਿਆ, ਪਿੱਛੇ ਹੋ ਜਾਓ। ਦੇਖੀ ਵੀਰੇ, ਚੱਕ।
ਯਾਰ ਜੀ, ਲਾਇਓ ਮਾੜਾ ਜਿਹਾ। ਉਹ ਅੱਗੇ ਨਾ ਜਾਓ।
ਚੱਕ ਲਓ ਜੀ।
ਕਰਨੀ।
ਹਾਂਜੀ ਸਰ, ਆਪਣਾ ਨਾਮ ਜੀ?
ਮੇਰਾ ਨਾਮ ਜਗਜੀਤ ਸਿੰਘ, ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ ਭਵਾਨੀਗੜ੍ਹ ਮੈਨੇਜਰ।
ਅੱਜ ਬਾਬਾ ਜਗਤਾਰ ਸਿੰਘ ਤੇ ਬਾਬਾ ਕਿਰਪਾਲ ਸਿੰਘ ਜੀ ਪਹੁੰਚੇ ਨੇ, ਕੀ ਕਹਿਣਾ ਚਾਹੁੰਦੇ ਹੋ?
ਅੱਜ ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ ਭਵਾਨੀਗੜ੍ਹ ਵਿਖੇ ਬਾਬਾ ਜਗਤਾਰ ਸਿੰਘ ਜੀ ਤਰਨਤਾਰਨ ਸਾਹਿਬ ਵਾਲੇ ਤੇ ਬਾਬਾ ਕਿਰਪਾਲ ਸਿੰਘ ਕਾਰ ਸੇਵਾ ਡੇਰਾ ਗੁਰਦੁਆਰਾ ਸਾਹਿਬ ਭਵਾਨੀਗੜ੍ਹ ਵੱਲੋਂ ਇਸ ਗੁਰਦੁਆਰਾ ਸਾਹਿਬ ਵਿੱਚ ਦੀਵਾਨ ਹਾਲ ਦੀ ਕਾਰ ਸੇਵਾ ਆਰੰਭ ਕੀਤੀ ਗਈ ਹੈ। ਇਸ ਸਮੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਤਰਿਮ ਕਮੇਟੀ ਮੈਂਬਰ ਜਥੇਦਾਰ ਪਰਮਜੀਤ ਸਿੰਘ ਜੀ ਖਾਲਸਾ, ਜਥੇਦਾਰ ਭੁਪਿੰਦਰ ਸਿੰਘ ਭਲਵਾਨ ਮੈਂਬਰ ਸ਼੍ਰੋਮਣੀ ਕਮੇਟੀ, ਜਥੇਦਾਰ ਤੇਜਾ ਸਿੰਘ ਕਮਾਲਪੁਰ ਜੋ ਇਸ ਸੇਵਾ ਦੇ ਵਿੱਚ ਹਿੱਸਾ ਪਾ ਰਹੇ ਨੇ, ਤੇ ਅਸੀਂ ਸਮੂਹ ਸੰਗਤਾਂ, ਇਲਾਕਾ ਨਿਵਾਸੀਆਂ ਦਾ ਇਸ ਗੁਰਦੁਆਰਾ ਵਿਖੇ ਆਰੰਭ ਹੋਈ ਸੇਵਾ ਦੇ ਵਿੱਚ ਸੇਵਾ ਕਰਨ ਲਈ ਬੇਨਤੀ ਕਰਦੇ ਹਾਂ ਤੇ ਸਮੂਹ ਸੰਗਤਾਂ ਵੱਲੋਂ ਕਾਰ ਸੇਵਾ ਵਾਲੇ ਬਾਬਾ ਜੀ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।